black history month ਵਰਗੇ ਜਿਹੜੇ ਇਹ ਅਵਸਰ ਹੁੰਦੇ ਆ, ਇਹਨਾਂ ਨੂੰ ਸੈਲੀਬ੍ਰੇਟ ਕਰਨਾ ਕਿਉਂ ਜ਼ਰੂਰੀ ਹੁੰਦਾ?
ਕਿ ਬਹੁਤ ਲੰਬਾ ਸਮਾਂ ਜਿਹੜਾ ਨਾ ਇਹਨਾਂ ਨੇ ਸਲੇਵਰੀ ਹੰਢਾਈ Black community ਨੇ। ਉਹਦੇ ਵਿੱਚ ਫਿਰ ਥੋੜ੍ਹੇ ਜਿਹੇ ਜਿਹੜੇ Black community ਦੇ ਲੋਕ ਸੀਗੇ ਅਮਰੀਕਾ ਤੋਂ, ਉਹਨਾਂ ਨੇ ਜਿਵੇਂ ਹੈਗਾ ਕਿ ਫੈਡਰਿਕ ਡਗਲਸ ਵਰਗੇ ਜਾਂ ਹੋਰ ਵੀ ਇੱਕ ਦੋ ਨਹੀਂ ਹੈਗੇ, ਬਹੁਤ ਜ਼ਿਆਦੇ ਆ, ਜਿਨ੍ਹਾਂ ਨੇ ਇਹਦੇ ਬਾਰੇ ਆਵਾਜ਼ ਉਠਾਈ ਕਿ ਸਾਡੇ ਨਾਲ ਇਹ ਕਿਉਂ ਹੋ ਰਿਹਾ ਹੈਗਾ, ਕਿਉਂਕਿ ਉਹਨਾਂ ਨੇ ਖੁਦ ਆਪਣੇ ਹੱਡਾਂ 'ਤੇ ਸਲੇਵਰੀ ਹੰਢਾਈ ਆ ਅਤੇ ਉਹ ਸਲੇਵਰੀ ਤੋਂ ਨਿਕਲੇ ਆ, ਅਤੇ ਉਹਨਾਂ ਦੇ ਕਰਕੇ ਸਲੋਲੀ ਸਲੋਲੀ ਫਿਰ ਇੱਥੋਂ ਤੱਕ ਪਹੁੰਚੇ ਆ ਕਿ ਵਾਕਿਆ ਹੀ ਜਿਹੜਾ ਇਹਨਾਂ ਨਾਲ ਅਣਮਨੁੱਖੀ ਵਰਤਾਰਾ ਹੋਇਆ, ਇਹਨੂੰ ਬੰਦ ਕਰਨਾ ਚਾਹੀਦਾ। ਅਤੇ ਫਿਰ ਵੱਖਰੇ ਵੱਖਰੇ, ਜਿਵੇਂ ਹੁਣ ਕੈਨੇਡਾ ਦੇ ਵਿੱਚ 1995 ਦੇ ਵਿੱਚ ਇਹ ਮੰਥ ਜਿਹੜਾ ਹਾਊਸ ਆਫ ਕਾਮਨ ਦੇ ਵਿੱਚ ਡਿਕਲੇਅਰ ਕੀਤਾ ਗਿਆ। ਪਰ ਉਸ ਤੋਂ ਪਹਿਲਾਂ ਵੀ ਜਿਵੇਂ ਇੱਥੇ ਆਪਣੇ ਵੱਖਰੀਆਂ ਵੱਖਰੀਆਂ ਮਿਊਨਿਸਪੈਲਿਟੀਜ਼ ਉਹ ਮਨਾਉਂਦੀਆਂ ਸੀਗੀਆਂ black history month.
Rachhpal Gill ਮੁਤਾਬਿਕ ਇਸ ਮਹੀਨੇ ਦੌਰਾਨ Black community ਦੀਆਂ ਕਹਾਣੀਆਂ ਦੁਹਰਾਉਣਾ, ਉਹਨਾਂ ਦੇ ਸੰਘਰਸ਼ਾਂ ਦੀ ਗੱਲ ਕਰਨਾ ਅੱਜ ਵੀ ਦਬੇ ਕੁਚਲੇ ਲੋਕਾਂ ਲਈ ਪ੍ਰੋਤਸਾਹਨ ਬਣਦਾ ਹੈ ਅਤੇ ਇਸ ਦੇ ਨਾਲ-ਨਾਲ ਸਮਾਜ ਨੂੰ ਵੀ ਸੇਧ ਮਿਲਦੀ ਹੈ ਕਿ ਅਜਿਹੇ ਵਰਤਾਰੇ ਕਦੇ ਵੀ ਦੁਬਾਰਾ ਨਹੀਂ ਵਾਪਰਨੇ ਚਾਹੀਦੇ।
ਹੁਣ ਸਕੂਲਾਂ ਦੇ ਵਿੱਚ ਪੂਰੇ ਮਹੀਨੇ ਦੇ ਵਿੱਚ ਬੱਚਿਆਂ ਨੂੰ ਪ੍ਰੋਜੈਕਟ ਦਿੱਤੇ ਜਾਂਦੇ ਆ ਤਾਂ ਕਿ ਸਾਰੇ ਲੋਕਾਂ ਨੂੰ ਪਤਾ ਲੱਗੇ ਕਿ ਉਹਨਾਂ ਨੇ ਵੀ ਬਹੁਤ ਸਟਰਗਲ ਕੀਤਾ, ਸਟਰਗਲ ਦੇ ਵਿੱਚ ਉਹਨਾਂ ਦੀਆਂ ਅਚੀਵਮੈਂਟਸ ਵੀ ਬਹੁਤ ਆ। ਜਿਵੇਂ ਦੇਖਿਆ ਕਿ ਤੁਸੀਂ ਮਿਊਜ਼ਿਕ ਦੇ ਵਿੱਚ, ਸਪੋਰਟਸ ਦੇ ਵਿੱਚ ਉਹਨਾਂ ਦਾ ਕਿੰਨਾ ਯੋਗਦਾਨ ਹੈ। ਹੁਣ ਐਜੂਕੇਸ਼ਨ ਦੇ ਵਿੱਚ ਵੀ ਉਹ ਅੱਗੇ ਵੱਧ ਰਹੇ ਹੈਗੇ ਆ, ਕਿਉਂਕਿ ਜਿਹੜਾ ਇਹ ਇਗਨੋਰੈਂਸ ਸੀਗੀ, ਜਿਹੜਾ ਆਪਾਂ ਕਲਰ ਬੇਸ 'ਤੇ ਉਹਨਾਂ ਨਾਲ ਇੰਨਾ ਵਿਤਕਰਾ ਹੋਇਆ, it's very very, ਕਹਿੰਦੇ ਹੁੰਦੇ ਆ ਕਿ ਟ੍ਰੈਜਿਕ ਹਿਸਟਰੀ ਆ ਉਹਨਾਂ ਦੀ ਆ। ਉਹਦੇ ਤੋਂ ਵੀ ਨਿਕਲ ਕੇ ਨਿਕਲਣਾ ਕਿੰਨਾ ਮੁਸ਼ਕਲ ਸੀ, ਅਤੇ ਉਹ ਸਹਾਇਤਾ ਜੇਕਰ ਇਬਰਾਹਿਮ ਲਿੰਕਨ ਜਾਂ ਕੋਈ ਹੋਰ ਅੱਗੇ ਐਕਟਿਵਿਸਟ ਜਿਹੜੇ ਸੀ, ਮਾਰਟਨ ਲੂਥਰ ਕਿੰਗ, ਉਹਨਾਂ ਵਰਗੇ ਨਾ ਅੱਗੇ ਆਉਂਦੇ, ਜਿਨ੍ਹਾਂ ਨੇ ਸਿਵਲ ਮੂਵਮੈਂਟਸ ਜਿਹੜੀਆਂ ਸ਼ੁਰੂ ਕੀਤੀਆਂ, ਅਤੇ ਫਿਰ ਅੱਜ ਤੱਕ ਉਹ ਸਲੇਵ ਹੀ ਰਹਿੰਦੇ ਨਾ, ਪਰ ਉਹਨਾਂ ਦੀ ਉਹ ਜਿਹੜੀ ਆਵਾਜ਼ ਉਠਾਈ ਹੋਈ ਆ, ਅਤੇ ਉਹਦੇ ਤੋਂ ਬਾਅਦ ਫਿਰ ਟਾਈਮ ਟੂ ਟਾਈਮ ਉਹਨਾਂ ਨੇ ਜਿਹੜਾ ਜਿਹੜਾ ਸਮਾਜ ਦੇ ਵਿੱਚ ਕੰਟਰੀਬਿਊਟ ਕੀਤਾ ਵਾ।
ਨਸਲੀ ਵਿਤਕਰੇ ਮੁਤੱਲਕ ਸੰਘਰਸ਼ ਵਿੱਚ ਕਾਲੇ ਮੂਲ ਦੀਆਂ ਔਰਤਾਂ ਦੀ ਮਿਸਾਲ ਦਿੰਦਿਆਂ ਗਿੱਲ ਦੱਸਦੇ ਨੇ।
ਜਿਵੇਂ ਤੁਸੀਂ ਦੇਖ ਲਓ ਕਿ ਰੋਜ਼ਾ ਪਾਰਕਸ ਦੀ ਗੱਲ ਕਰੀਏ ਤੇ ਉਹਨੇ ਰਿਫਿਊਜ਼ ਕਰ ਦਿੱਤਾ ਸੀ, ਕਿਉਂਕਿ ਉਹਨਾਂ ਦਿਨਾਂ ਦੇ ਵਿੱਚ ਵੱਖਰੀਆਂ ਵੱਖਰੀਆਂ ਜਗ੍ਹਾ ਬਣਾਈਆਂ ਜਾਂਦੀਆਂ ਸੀ ਬੱਸਾਂ ਦੇ ਵਿੱਚ ਰਹਿਣ ਬੈਠਣ ਵਾਸਤੇ, ਵਾਈਟ ਲੋਕਾਂ ਲਈ ਤੇ ਬਲੈਕ ਲੋਕਾਂ ਵਾਸਤੇ। ਉਹ ਵਾਈਟ ਲੋਕਾਂ ਵਾਲੀ ਜਗ੍ਹਾ ਤੇ ਬੈਠ ਗਈ, ਉਹਨੇ ਰਿਫਿਊਜ਼ ਕਰਤਾ, ਮੈਂ ਨਹੀਂ ਉੱਠਣਾ ਹੈਗਾ, ਉਹਨੂੰ ਜੇਲ੍ਹ ਦਿੱਤਾ ਗਿਆ। ਇਸੇ ਤਰ੍ਹਾਂ ਫਿਰ ਉਸ ਤੋਂ ਬਾਅਦ ਮੂਵਮੈਂਟਾਂ ਚੱਲੀਆਂ, ਤੇ ਇਹ ਬੜੀ ਲੌਂਗ, ਇੱਕ ਦਿਨ ਦੀ ਨਹੀਂ ਹੈਗੀ, 17ਵੀਂ ਸਦੀ ਤੋਂ ਲੈ ਕੇ ਹੁਣ ਤੱਕ ਚੱਲਦੀ ਹੈ। ਤੇ ਅਜੇ ਵੀ ਕੁਛ ਕੁ ਅਮਰੀਕਾ ਦੇ ਵਿੱਚ ਅਜੇ ਵੀ ਕੁਛ ਸਕੂਲ ਆ ਜਿੱਥੇ ਪ੍ਰੋਮ ਜਿਹੜੇ ਵਾਈਟ ਦੇ ਤੇ ਬਲੈਕ ਦੇ ਲਹਿਦਾ ਲਹਿਦਾ ਕੀਤੇ ਜਾਂਦੇ ਰਹੇ ਆ।
ਜਿਹੜੀਆਂ Black community ਦੀਆਂ ਸਟਰਗਲਸ ਰਹੀਆਂ ਨੇ ਹੁਣ ਤੱਕ, ਜਦੋਂ ਉਹਨਾਂ ਦੀਆਂ ਸਟੋਰੀਜ਼ ਨੂੰ ਦੁਹਰਾਇਆ ਜਾਂਦਾ, ਕੀ ਤੁਹਾਨੂੰ ਲੱਗਦਾ ਵੀ ਜਿਹੜੇ ਲੋਕ ਹੋਰ ਇਸ ਟਾਈਮ ਕਿਸੇ ਵੀ ਤਰ੍ਹਾਂ ਦੀ ਸਟਰਗਲ ਚੋਂ ਨਿਕਲ ਰਹੇ ਹੋਣਗੇ, ਉਹਨਾਂ ਨੂੰ ਮੋਟੀਵੇਸ਼ਨ, ਇਨਸਪੀਰੇਸ਼ਨ ਜਾਂ ਰੈਜ਼ਿਲੀਅੰਸ ਦਾ ਮੈਸੇਜ ਮਿਲਦਾ?
ਇਹੀ ਤਾਂ ਗੱਲ ਹੈ ਲਿਖਤਾਂ ਰਾਹੀਂ ਜਾਂ ਮੀਡੀਆ ਰਾਹੀਂ ਕੋਈ ਗੱਲ ਕਰਨ ਦਾ ਜਾਂ ਹੁਣ ਸਕੂਲਾਂ ਦੇ ਵਿੱਚ ਕਰਨ ਦਾ, ਕਿ ਉਹਨਾਂ ਦੇ ਸਟਰਗਲ ਬਾਰੇ ਪਤਾ ਲੱਗੇ ਬਾਕੀ ਕੌਮਾਂ ਨੂੰ ਵੀ, ਤੇ ਉਹਨਾਂ ਦੀ ਅਚੀਵਮੈਂਟ ਬਾਰੇ ਵੀ, ਇਨਸਾਨ ਦੇ ਤੌਰ 'ਤੇ ਉਹਨਾਂ ਦੇ ਵਿੱਚ ਵੀ ਪੋਟੈਂਸ਼ੀਅਲ ਆ ਤੇ ਉਹ ਯੂਜ਼ ਕਰਦੇ ਆ ਤੇ ਉਹ ਵੀ ਕੰਮ ਕਰਨ ਦੇ ਯੋਗ ਹੈਗੇ ਜੇਕਰ ਉਹਨਾਂ ਨੂੰ ਓਪਰਚੁਨਿਟੀ ਦਿੱਤੀ ਜਾਵੇ। ਜੇ ਅਸੀਂ ਆਪਣੇ ਆਪ ਨੂੰ ਦੇਖੀਏ ਤੇ ਸਾਡੇ ਵੀ ਅਸੀਂ ਮਾਰਜਨਲਾਈਜ਼ਡ ਹੈਗੇ ਆ। ਮਾਰਜਨਲਾਈਜ਼ ਕਰਨ ਤੋਂ ਦੇਖਣਾ ਚਾਹੀਦਾ ਕਿ ਜਦੋਂ ਅਸੀਂ ਵੀ ਇੱਥੇ ਆਏ ਸੀਗੇ ਜਾਂ ਕਿਵੇਂ ਸੀ, ਸਾਨੂੰ ਵੀ ਲੋਕੀ ਨੇਮ ਕਾਲ ਕਰਦੇ ਸੀ। ਇਹ ਸਟਰਗਲ ਦੇ ਵਿੱਚੋਂ ਤਾਂ ਸੇਮ ਹੀ ਆ, ਕਿਉਂਕਿ ਸਾਨੂੰ ਕਿਸੇ ਦੇ ਧਰਮ ਤੇ ਕਿਸੇ ਦੇ ਰੰਗ ਦੇ ਉੱਤੇ ਵਿਤਕਰਾ ਕਰਨਾ ਨਹੀਂ ਚਾਹੀਦਾ ਹੈਗਾ, ਪਰ ਕਰਦੇ ਲੋਕ ਬਹੁਤ ਕੁਝ ਹੁੰਦਾ ਅਜੇ ਵੀ ਸੁਸਾਇਟੀ ਦੇ ਵਿੱਚ, ਪਰ ਨਹੀਂ ਕਰਨਾ ਚਾਹੀਦਾ ਹੈਗਾ। ਮੈਂ ਤਾਂ ਇਹੀ ਕਹਿੰਦੀ ਹਾਂ ਕਿ ਦੇਖਣਾ ਚਾਹੀਦਾ ਇਨਸਾਨ ਇਹਦੇ ਵਿੱਚ ਕੀ ਗੁਣ ਆ, ਕੀ ਕੰਮ ਕਰ ਰਿਹਾ, ਸੁਸਾਇਟੀ ਵਾਸਤੇ ਇਹਦੀ ਕੀ ਕੰਟਰੀਬਿਊਸ਼ਨ ਆ, ਨਾ ਕਿ ਇਹਦਾ ਰੰਗ ਕਿਹੋ ਜਿਹਾ ਹੈਗਾ, ਇਹਦਾ ਧਰਮ ਕਿਹੋ ਜਿਹਾ ਹੈਗਾ, ਇਹਨਾਂ ਗੱਲਾਂ ਤੋਂ ਉੱਪਰ ਉੱਠ ਕੇ।
Loveen Gill, Omni News.